ਉਹ ਸਾਰੀਆਂ ਰਲ ਕੇ ਇਸ ਸਮਾਗਮ ਵਿੱਚ ਵੱਡਾ ਯੋਗਦਾਨ ਪਾਉਂਦੀਆਂ ਨੇ।
ਸਾਡਾ ਸ਼ਹਿਰ ਮਿੰਨੀ ਕਾਸ਼ੀ ਗਿਣਿਆ ਜਾਂਦਾ ਹੈ। ਉਸੇ ਆਧਾਰ ਤੇ ਅੱਜ ਫਿਰ ਬੜੀ ਉਤਸ਼ਾਹ ਨਾਲ ਸਾਡੇ ਸ਼ਹਿਰ ਵਿੱਚ ਸ਼ੋਭਾ ਯਾਤਰਾ ਕੱਢ ਰਹੇ ਨੇ ਬਾਵਨ ਦਵਾਸੀ ਦੀ।
ਸੋ ਮੈਂ ਸਮਝਦਾ ਕਿ ਜਦੋਂ ਇਸ ਤਰ੍ਹਾਂ ਦਾ ਕੋਈ ਤਿਉਹਾਰ ਮਨਾਇਆ ਜਾਂਦਾ ਹੈ ਇੱਥੇ,
ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਐਡਾ ਬੜਾ ਉਪਰਾਲਾ ਕੀਤਾ।
ਤੇ ਉਹਨਾਂ ਦਾ ਆਪਾਂ ਅੱਜ ਦਿਹਾੜਾ ਮਨਾਉਣ ਵਾਸਤੇ ਇਕੱਠੇ ਹੋਏ ਹਾਂ। ਦੇਸ਼ ਦੀ ਪਾਲਣਾ ਕਰਦੇ ਹੋਏ ਆਪਣਾ ਸਵਾਰੀ ਨੂੰ ਚੰਗੇ ਢੰਗ
ਏਕਤਾ ਦਾ ਪ੍ਰਤੀਕ, ਸਾਂਝੀ ਵਾਰਤਾ ਦਾ ਪ੍ਰਤੀਕ ਇਹ ਤਿਉਹਾਰ ਹੈ।
ਸਾਰਾ ਸ਼ਹਿਰ ਇਕੱਠਾ ਹੋ ਕੇ, ਜਿਹੜਾ ਕਿ ਨਾਭਾ ਨਾਭੀ ਦੇ ਨਾਂ ਤੇ ਜਾਣਿਆ ਜਾਂਦਾ, ਜਿਹਨੂੰ ਵਿਸ਼ਨੂੰ ਦੀ ਨਾਭੀ ਕਿਹਾ ਜਾ ਸਕਦਾ ਹੈ, ਉਸ ਸ਼ਹਿਰ ਦੇ ਵਿੱਚ ਅੱਜ ਵਿਸ਼ਨੂੰ ਅਵਤਾਰ ਬਾਵਨ ਦਿਵਸੀ ਦਾ ਜਿਹੜਾ ਸਮਾਗਮ ਮਨਾਇਆ ਜਾ ਰਿਹਾ।
ਸਾਡੇ ਵਿਚਕਾਰ ਸੈਨੇਟਰ ਗੁਰਚੈਨ ਜੀ, ਜੋ ਸਾਡੇ ਅੰਕਲ ਵੱਖ ਵੱਖ ਸੰਸਥਾ ਤੋਂ ਅਹੁਦੇਦਾਰ ਖੜੇ ਨੇ, ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਕੁਰਸੀਆਂ ਪਈਆਂ ਨੇ, ਕੁਰਸੀਆਂ ਤੇ ਬਹਿ ਜਾਣ।
ਨਾਭਾ ਨਾਭੇ ਵੱਲੋਂ, ਨਾਭਾ ਉਤਸਵ ਕਮੇਟੀ ਵੱਲੋਂ ਪੂਰੇ ਦੇਸ਼ ਨੂੰ ਭਗਵਾਨ ਵਾਮਨ ਅਵਤਾਰ ਜੀ ਦੀਆਂ ਲੱਖ ਲੱਖ ਵਧਾਈਆਂ।
ਵੇਖੋ ਕਿੰਨੀਆਂ ਸੁੰਦਰ ਝਾਕੀਆਂ ਬਾਵਨ ਦਿਵਾਸਤੀ ਦੇ ਪਵਿੱਤਰ ਦਿਹਾੜੇ ਮੌਕੇ ਸਜਾਈਆਂ ਗਈਆਂ। ਸ਼ਹਿਰ ਨਾਭਾ 'ਚ ਕੱਢੀ ਗਈ ਵਿਸ਼ਾਲ ਸ਼ੋਭਾ ਯਾਤਰਾ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰੀਕੇ ਨਾਲ ਝਾਕੀਆਂ ਕੱਢੀਆਂ ਗਈਆਂ ਨੇ। ਇਸ ਸਮੇਂ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨਾਭਾ ਤੇ ਨਾਭਾ ਦੇ ਮੱਖਣ ਸਿੰਘ ਲਾਲਕਾ ਹਲਕਾ ਇੰਚਾਰਜ ਨਾਭਾ ਵੀ ਮੌਜੂਦ ਰਹੇ ਅਤੇ ਧਾਰਮਿਕ ਸੰਸਥਾਵਾਂ ਦੀ ਪ੍ਰਸ਼ੰਸਾ ਕੀਤੀ ਗਈ ਹੈ। ਉੱਥੇ ਹੀ ਇਹ ਸ਼ੋਭਾ ਯਾਤਰਾ 'ਚ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸ਼ਰਧਾ ਭਾਵਨਾ ਨਾਲ ਇਹ ਤਿਉਹਾਰ ਜਿਹੜੇ ਲੋਕ ਮਨਾਉਂਦੇ ਦਿਖਾਈ ਦੇ ਰਹੇ ਨੇ।
ਪਹੁੰਚੇ ਸਾਰੇ ਸਾਰੇ ਲੋਕ, ਬਹੁਤ ਹੀ ਵੱਡੀ ਵਧਾਈ ਦੀ ਗੱਲ ਹੈ ਕਿ ਪੂਰੇ ਸ਼ਹਿਰ
ਜਿਹੜੀ ਅੱਜ ਸ਼ੋਭਾ ਯਾਤਰਾ ਨਿਕਲੀ, ਇਹਦੇ ਬਾਰੇ ਚ ਕੀ
ਜੈ ਸ਼੍ਰੀ ਰਾਮ।
ਦੇ ਵਿੱਚ ਇੱਕ ਇਸ ਤਰ੍ਹਾਂ ਦਾ ਮਾਹੌਲ ਹੈ ਕਿ ਜਿਸ ਤਰ੍ਹਾਂ ਕਾਸ਼ੀ ਵਿੱਚ ਪਹੁੰਚ ਗਏ ਹੋਵੇ।
ਅੱਜ ਸਾਰੇ ਸ਼ਹਿਰ ਵਾਸੀਆਂ ਵਾਸਤੇ ਇੱਕ ਬਹੁਤ ਹੀ ਸੁਨਹਿਰਾ ਦਿਨ ਹੈ।
ਸੋ ਮੈਂ ਮਹਿਸੂਸ ਕਰਦਾ ਕਿ ਨਾਭਾ ਦਾ ਜਾਂਦਾ ਜਿਹੜਾ ਨਾਮ ਹੈ, ਉਹ ਨਾਭੀ ਦੇ ਨਾਲ ਜੁੜਦਾ ਹੈ, ਜਿਹੜੀ ਕਿ ਵਿਸ਼ਨੂੰ ਦੀ ਨਾਭੀ ਜਿਹਨੂੰ ਕਿਹਾ ਜਾ ਸਕਦਾ ਹੈ।
ਅੱਜ ਪਾਵਨ ਗੁਰੂ ਵਿਸ਼ਨੂੰ ਦਾਸ ਜੀ ਦਾ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਪਾਵਨ ਦਿਵਾਸੀ ਮਨਾਈ ਜਾ ਰਹੀ ਹੈ। ਇਹ ਹਰ ਸਾਲ ਇੱਥੇ ਮਨਾਈ ਜਾਂਦੀ ਹੈ।
ਸੋ ਨੱਬੇ ਦੇ ਕਰੀਬ ਜਿਹੜੇ ਕਿ ਮੈਂਬਰ ਸਾਡੇ ਸ਼ਹਿਰ ਦੇ ਵਿੱਚ ਨੇ, ਧਰਮ ਧਾਰਮਿਕ ਸੰਸਥਾਵਾਂ ਨੇ, ਉਹ ਸਾਰੀਆਂ ਰਲ ਕੇ ਇਸ ਸਮਾਗਮ ਵਿੱਚ ਵੱਡਾ ਯੋਗਦਾਨ ਪਾਉਂਦੀਆਂ ਨੇ।
ਸਾਰੇ ਸ਼ਹਿਰ ਵਾਸੀਆਂ ਨੂੰ ਪੂਰਾ ਉਤਸ਼ਾਹ ਹੁੰਦਾ ਹੈ, ਥਾਂ ਥਾਂ ਤੇ ਲੰਗਰ ਚਲਾਏ ਜਾਂਦੇ ਨੇ। ਸਾਡਾ ਸ਼ਹਿਰ ਮਿੰਨੀ ਕਾਸ਼ੀ ਗਿਣਿਆ ਜਾਂਦਾ ਹੈ। ਉਸੇ ਆਧਾਰ ਤੇ ਅੱਜ ਫਿਰ ਬੜੀ ਉਤਸ਼ਾਹ ਨਾਲ ਸਾਡੇ ਸ਼ਹਿਰ ਵਿੱਚ ਸ਼ੋਭਾ ਯਾਤਰਾ ਕੱਢ ਰਹੇ ਨੇ ਬਾਵਨ ਦਵਾਸੀ ਦੀ।
ਸੋ ਮੈਂ ਸਮਝਦਾ ਕਿ ਜਦੋਂ ਇਸ ਤਰ੍ਹਾਂ ਦਾ ਕੋਈ ਤਿਉਹਾਰ ਮਨਾਇਆ ਜਾਂਦਾ ਹੈ, ਇੱਥੇ ਪ੍ਰਭੂ ਵਿਸ਼ਨੂੰ ਦੇ ਅਵਤਾਰ ਸਨ ਵਾਮਨ ਜੀ, ਤੇ ਉਹਨਾਂ ਦਾ ਆਪਾਂ ਅੱਜ ਦਿਹਾੜਾ ਮਨਾਉਣ ਵਾਸਤੇ ਇਕੱਠੇ ਹੋਏ ਹਾਂ।
ਅਸੀਂ ਇੱਥੇ ਆ ਕੇ ਬੜਾ ਮਾਣ ਮਹਿਸੂਸ ਕਰਦੇ ਹਾਂ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਐਡਾ ਬੜਾ ਉਪਰਾਲਾ ਕੀਤਾ।
ਜਦੋਂ ਇਸ ਤਰ੍ਹਾਂ ਤੇ ਪ੍ਰਭੂ ਦੀ
ਯਾਤਰਾ ਨਿਕਲੀ, ਇਹਦੇ ਬਾਰੇ ਚ ਕੀ?
ਇਹਦੇ ਬਾਰੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਵਿਸ਼ੇਸ਼ ਤੌਰ ਤੇ ਆਪਣੀ ਕਾਂਗਰਸ ਪਾਰਟੀ ਵੱਲੋਂ, ਸਰਦਾਰ ਸਾਧੂ ਸਿੰਘ ਜੀ ਧਰਮਸੋਤ ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹਨਾਂ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਔਰ ਵਿਸ਼ੇਸ਼ ਤੌਰ ਤੇ ਨਾਭਾ ਉਤਸਵ ਸਮਿਤੀ ਨਾਭਾ ਦਾ ਸਰਪ੍ਰਸਤ ਹੋਣ ਦੇ ਨਾਤੇ ਮੈਂ ਸ਼ਹਿਰ ਨਿਵਾਸੀਆਂ ਨੂੰ ਅੱਜ ਦੀ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਹਰ ਸਾਲ ਜਿਹੜਾ ਇਹ ਅਸੀਂ ਪ੍ਰੋਗਰਾਮ ਮਨਾਉਂਦੇ ਹਾਂ, ਕਿਉਂਕਿ ਦਾਸ ਵੀ ਇੱਕ ਪੋਲੀਟੀਕਲ ਤੌਰ ਤੇ ਬਾਅਦ 'ਚ ਹਾਂ, ਕਿਉਂਕਿ ਅਸੀਂ ਪਹਿਲਾਂ ਪੈਂਤੀ ਸਾਲਾਂ ਤੋਂ ਇੱਕ ਸਮਾਜ ਸੇਵਕ ਹਾਂ, ਨਾਭੇ ਨਾਲ ਜੁੜੇ ਹੋਏ ਹਾਂ।
ਪ੍ਰਭੂ ਦੀ ਜਿਹੜੀ ਦਇਆ ਦ੍ਰਿਸ਼ਟੀ ਹੈ, ਪੂਰੇ ਸ਼ਹਿਰ ਤੇ ਵਰਤੀ ਹੁੰਦੀ ਹੈ। ਸੋ ਮੈਂ ਸਮਝਦਾ ਕਿ ਅੱਜ ਬਹੁਤ ਹੀ ਪਾਵਨ ਔਰ ਬਹੁਤ ਹੀ ਪਵਿੱਤਰ ਦਿਨ ਹੈ ਕਿ ਜਦੋਂ ਸਾਰੇ ਸ਼ਹਿਰ ਦੇ ਲੋਕ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਇਸ ਸਮਾਗਮ ਵਿੱਚ ਸ਼ਮੂਲੀਅਤ ਕਰਕੇ ਪੂਰੇ ਸ਼ਹਿਰ ਦੇ ਜਿਹੜੇ ਲੋਕ ਨੇ ਮੁਬਾਰਕ ਦੇ ਭਾਗੀ ਨੇ। ਸੋ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਨਾਭਾ ਹਮੇਸ਼ਾ ਤਰੱਕੀ ਵਿੱਚ ਰਹੇ ਤੇ ਨਾਭੇ ਦੇ ਅਵਤਾਰ ਇਹਨਾਂ ਮਹਾਂਪੁਰਸ਼ਾਂ ਜਿਹੜੇ ਸਾਡੇ ਸੰਤ ਮਹਾਂਪੁਰਸ਼ ਨੇ, ਇੰਨੇ ਸਟੇਜ ਤੇ ਵੀ ਬੈਠੇ ਨੇ, ਤੇ ਜਿਨ੍ਹਾਂ ਦੀ ਅੱਜ ਪੂਜਾ ਕੀਤੀ ਜਾ ਰਹੀ ਹੈ, ਤੇ ਮੈਂ ਉਹਨਾਂ ਦੇ ਚਰਨਾਂ ਵਿੱਚ ਵੀ ਅਰਦਾਸ ਬੇਨਤੀ ਕਰਦਾ ਹਾਂ ਭਗਵਾਨ ਵਿਸ਼ਨੂੰ ਅਵਤਾਰ ਵਾਮਨ ਜੀ ਦੇ, ਉਹਨਾਂ ਦੇ ਚਰਨਾਂ ਵਿੱਚ ਵੀ ਬੇਨਤੀ ਤੇ ਅਰਦਾਸ ਕਰਦਾ ਕਿ ਨਾਭਾ ਹਮੇਸ਼ਾ ਤਰੱਕੀ ਕਰਦਾ ਰਹੇ।
ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਅੱਜ ਦੇ ਇਸ ਪਾਵਨ ਤਿਉਹਾਰ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਸ਼ਹਿਰ ਨਿਵਾਸੀਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਔਰ ਮਿਹਰ ਭਰਿਆ ਹੱਥ ਰੱਖੇ। ਜੈ ਬਾਬਾ ਦੀ, ਜੈ ਮਾਤਾ ਦੀ, ਜੈ ਮਾਤਾ।
ਵਿੱਚ ਪਾਰਟਿਸਿਪੇਟ ਕਰਦੀ ਹੈ।
ਕਰਕੇ ਉਸ ਗੁਰਦੇਵ ਸਿੰਘ ਪਾਲਣਾ ਕਰਦੇ ਹੋਏ ਆਪਣਾ ਸਵਾਰੀ ਨੂੰ ਚੰਗੇ ਢੰਗ ਨਾਲ ਚਲਾਉਣਾ।
ਸੋ ਬਹੁਤ ਹੀ ਏਕਤਾ ਦਾ ਪ੍ਰਤੀਕ, ਸਾਂਝੀ ਵਾਰਤਾ ਦਾ ਪ੍ਰਤੀਕ ਇਹ ਤਿਉਹਾਰ ਹੈ। ਸੋ ਮੇਰੇ ਵੱਲੋਂ ਆ ਸਮੂਹ ਨਾਭਾ ਨਿਵਾਸੀਆਂ ਨੂੰ, ਵਿਧਾਨ ਸਭਾ ਨਾਭਾ ਦਿਆਂ ਨੂੰ, ਪੰਜਾਬ ਦਿਆਂ ਨੂੰ ਬਾਵਨ ਦਵਾਦਸੀ ਦੀਆਂ ਕੋਟਨ ਕੋਟ ਮੁਬਾਰਕਬਾਦ।
ਪੂਰੀ ਪ੍ਰੈਸ ਦਾ, ਮੈਂ ਕਿਸੇ ਦਾ ਵੀ ਵਿਸ਼ੇਸ਼ ਨਾਮ ਨਹੀਂ ਲਵਾਂਗਾ। ਅੱਜ ਨਾਭੇ ਦੀ ਪੂਰੀ
ਬਹੁਤ ਹੀ ਪਵਿੱਤਰ ਤਿਉਹਾਰ ਜਿਹੜਾ ਜੀ ਨਾਭਾ ਸ਼ਹਿਰ ਦੇ ਵਿੱਚ ਰਵਾਇਤੀ ਮਨਾਇਆ ਜਾਂਦਾ, ਹਰੇਕ ਸਾਲ ਸਾਲਾਨਾ ਸਮਾਗਮ ਹੁੰਦਾ ਹੈ ਜੀ। ਇਹਦੇ ਵਿੱਚ ਨਾਬਾ ਦੀ ਸਮੂਹ ਸੰਗਤ, ਅਲੱਗ-ਅਲੱਗ ਸੰਸਥਾਵਾਂ ਜਿਹੜੀਆਂ ਨੇ, ਉਹ ਰਲ ਮਿਲ ਕੇ ਜਿਹੜਾ ਜੀ ਬਾਮਣ ਦਵਾਸੀ ਦਾ ਤਿਉਹਾਰ ਮਨਾਉਂਦੇ ਨੇ।
ਐਮਐਲਏ ਸਾਹਿਬ, ਇੱਕ ਬੇਨਤੀ ਜੀ, ਇੱਕ ਮਿੰਟ ਲਈ। ਐਮਐਲਏ ਸਾਹਿਬ, ਇੱਕ ਮਿੰਟ ਲਈ ਮੰਚ ਤੇ ਆਓ ਜੀ।
ਸੋ ਮੇਰੇ ਵੱਲੋਂ ਸਮੂਹ ਨਾਭਾ ਸੰਗਤ ਨੂੰ, ਵਿਧਾਨ ਸਭਾ ਨਾਭਾ, ਪੰਜਾਬ।
ਮੁਬਾਰਕ ਮੌਕੇ ਸਾਰਾ ਸ਼ਹਿਰ ਇਕੱਠਾ ਹੋ ਕੇ ਜਿਹੜਾ ਕਿ ਨਾਭਾ ਨਾਭੀ ਦੇ ਨਾਂ ਤੇ ਜਾਣਿਆ ਜਾਂਦਾ, ਜਿਹਨੂੰ ਵਿਸ਼ਨੂੰ ਦੀ ਨਾਭੀ ਕਿਹਾ ਜਾ ਸਕਦਾ ਹੈ, ਉਸ ਸ਼ਹਿਰ ਦੇ ਵਿੱਚ ਅੱਜ ਵਿਸ਼ਨੂੰ ਅਵਤਾਰ ਬਾਵਨ ਦਿਵਸੀ ਦਾ ਜਿਹੜਾ ਸਮਾਗਮ ਮਨਾਇਆ ਜਾ ਰਿਹਾ।
ਸਾਡੇ ਵਿਚਕਾਰ ਗਿਆਨੀ ਭੁੱਪਰ ਜੈਨ ਜੀ, ਜੋ ਸਾਡੇ ਜੈਨ ਸਭਾ ਤੋਂ ਆਪਣੀ ਪੂਰੀ ਟੀਮ ਨਾਲ ਇੱਥੇ ਪਹੁੰਚੇ, ਮੈਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਦਿਲ ਦੀ ਗਹਿਰਾਈਆਂ ਤੋਂ welcome ਕਰਦਾ।
ਸੋ ਸਾਰੇ ਸ਼ਹਿਰ ਦੀਆਂ ਜਿੰਨੀਆਂ ਸੰਸਥਾਵਾਂ ਨੇ, ਉਹਨਾਂ ਦਾ ਯੋਗਦਾਨ ਹੁੰਦਾ ਇਹਦੇ ਵਿੱਚ। ਸੋ ਮੈਂ ਸਮਝਦਾ ਕਿ ਜਦੋਂ ਇਸ ਤਰ੍ਹਾਂ ਦੀ ਕਿਰਪਾ ਪ੍ਰਭੂ ਕਰਦਾ ਤੇ ਇਸ ਤਰ੍ਹਾਂ ਦੇ ਸਮਾਗਮ ਜਿਹੜੇ ਆ ਰਚੇ ਜਾਂਦੇ ਆ।
ਸੰਵਾਦ ਗਰੁੱਪ ਵੱਲੋਂ ਮੇਰੇ ਛੋਟੇ ਭਰਾ ਰਜੇਸ਼ ਢੀਂਗਰਾ ਜੀ ਵੀ ਸਾਡੇ ਵਿਚਕਾਰ ਨੇ, ਉਹਨਾਂ ਨੂੰ ਮੇਰੀ ਬੇਨਤੀ ਕਿ ਮੈਂ ਸਟੇਜ ਤੇ ਇੱਥੇ ਆ ਜਾਣ।
ਸੋ ਅੱਜ ਸਾਰੇ ਧਰਮਾਂ ਦੇ ਲੋਕ ਬਾਮਨ ਦਿਵਸੀ ਦੇ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਧੰਨ ਧੰਨ ਹੋ ਰਹੇ ਨੇ, ਵਿਸ਼ਨੂੰ ਅਵਤਾਰ ਨੇ। ਸੋ ਮੈਂ ਪ੍ਰਭੂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਪ੍ਰਭੂ ਨਾਭੇ ਦੇ ਉੱਪਰ ਆਪਣੀ ਦਇਆ ਦ੍ਰਿਸ਼ਟੀ ਬਣਾਉਣ ਤੇ ਨਾਲ ਜਿਹੜੇ ਪ੍ਰਬੰਧਕ ਨੇ ਇਹਨਾਂ ਨੂੰ ਵਾਹਿਗੁਰੂ ਪ੍ਰਭੂ ਸ਼ਕਤੀ ਦੇਵੇ ਕਿ ਹਰ ਸਾਲ ਸਮਾਗਮ ਜਿਸ ਤਰ੍ਹਾਂ ਵਧੀਆ ਤੋਂ ਵਧੀਆ ਕਰਦੇ ਜਾ ਰਹੇ ਨੇ, ਇਸ ਸਾਲ ਵੀ ਜਿਹੜਾ ਕਿ ਵਧੀਆ ਕੀਤਾ।
ਜਿੰਨੇ ਵੀ ਭਰਾ ਰਜੇਸ਼ ਢੀਂਗਰਾ ਜੀ ਨੂੰ ਬੇਨਤੀ ਹੈ ਕਿ ਮੰਚ ਤੇ ਆ ਜਾਓ, ਪਲੀਜ਼ ਆ ਜਾਓ, ਮੰਚ ਤੇ ਆ ਜਾਓ। ਸਾਰੀਆਂ ਮੰਦਰ ਕਮੇਟੀਆਂ ਨੂੰ ਮੇਰੀ ਬੇਨਤੀ ਹੈ
ਸੋ ਅੱਗੇ ਨੂੰ ਵੀ ਪ੍ਰਭੂ ਇਹਨਾਂ ਦੀ ਕਿਰਪਾ ਬਣਾ ਕੇ ਰੱਖੇ ਕਿ ਸ਼ਹਿਰ ਦੇ ਵਿੱਚ ਖੁਸ਼ੀਆਂ ਖੇੜਿਆਂ ਦਾ ਵਾਸਾ ਹੋਵੇ।
ਭਲਾ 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 ਭਲੇ ਭਲੇ।
ਕਿ ਉਹ ਮੰਚ ਤੇ ਆ ਜਾਣ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਾਡੇ ਵੱਲੋਂ, ਨਾਭਾ ਨਾਭੇ ਵੱਲੋਂ, ਨਾਭਾ ਉਤਸਵ ਕਮੇਟੀ ਵੱਲੋਂ ਪੂਰੇ ਦੇਸ਼ ਨੂੰ ਭਗਵਾਨ ਵਾਮਨ ਅਵਤਾਰ ਜੀ ਦੀਆਂ ਲੱਖ ਲੱਖ ਵਧਾਈਆਂ।
ਜਿੰਨੇ ਵੀ ਵੱਖ ਵੱਖ ਸੰਸਥਾ ਤੋਂ ਅਹੁਦੇਦਾਰ ਖੜੇ ਨੇ, ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਕੁਰਸੀਆਂ ਪਈਆਂ ਨੇ, ਕੁਰਸੀਆਂ ਤੇ ਬਹਿ ਜਾਣ।
ਤੇ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਅੱਜ ਨਾਭੇ ਹੋਣ ਦਾ ਇੱਕ ਨਾਭੇ ਨੂੰ, ਨਾਭੇ ਨਿਵਾਸੀਆਂ ਨੂੰ ਨਾਭੇ ਦੇ ਵਿੱਚ ਰਹਿਣ ਦਾ ਇੱਕ ਮੌਕਾ ਹੈ ਕਿ ਉਹ ਬਾਹਰ ਨਿਕਲਣ ਆਪਣੇ ਘਰਾਂ ਤੋਂ ਤੇ ਸ਼ੋਭਾ ਯਾਤਰਾ ਦਾ ਹਿੱਸਾ ਬਣਨ।
ਤਰਸੇਮ ਜੀ ਨੂੰ ਮੇਰੀ ਰਿਕਵੈਸਟ ਹੈ ਕਿ ਜਿੰਨੇ ਬੰਦੇ ਖੜੇ ਨੇ, ਸਾਰਿਆਂ ਨੂੰ ਪਲੀਜ਼ ਕੁਰਸੀਆਂ ਤੇ ਬਿਠਾ ਦਿਓ, ਤਾਂ ਕਿ ਅਸੀਂ ਜੋ ਅੱਜ ਦੀ ਸਵਾਰੀ ਹੈ ਕੱਲ੍ਹ ਮੰਡਲ ਦੇ ਵਿੱਚ ਤੋਰਨ ਜਾ ਰਹੇ ਹਾਂ। ਭਗਵਾਨ ਦੀ ਪੂਜਾ ਹੋ ਚੁੱਕੀ ਹੈ।
ਜੈ ਸ਼੍ਰੀ ਰਾਮ।
ਆਪਾਂ ਇਸ ਸਮਾਗਮ ਲਈ ਆਪਣਾ ਪੂਰਾ ਦਿਨ ਲਾ ਕੇ ਤਿੰਨ ਮਹੀਨੇ ਮਿਹਨਤ ਕਰਕੇ ਇਸ ਸਮਾਗਮ, ਬਹੁਤ ਬਹੁਤ ਵਧਾਈ।
ਹਾਂਜੀ ਬੇਟੇ, ਸ਼ੋਭਾ ਯਾਤਰਾ ਨਿਕਲੇ ਦੇ ਬਾਰੇ ਕੀ? ਜਿਹੜੀ ਸ਼ੋਭਾ ਯਾਤਰਾ ਨਿਕਲ ਰਹੀ ਹੈ, ਬਹੁਤ ਹੀ ਵਧੀਆ ਸ਼ੋਭਾ ਯਾਤਰਾ ਕਰ ਅਸੀਂ ਹਰੇਕ ਸਾਲ ਇਹ ਨਾਭੇ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ।
ਜੀ, ਬਹੁਤ ਬਹੁਤ ਧੰਨਵਾਦ।
ਇੱਥੇ ਸੱਤਰ ਸੰਸਥਾਵਾਂ ਨੇ ਜਿਹੜੀਆਂ ਅਸੀਂ ਸਾਰੀਆਂ ਰਲ ਕੇ ਇੱਕ ਜੁੱਟ ਹੋ ਕੇ ਝਾਕੀਆਂ ਕੱਢਦੇ ਹਾਂ ਔਰ ਬੜੀ ਵਧੀਆ ਹੈ, ਪਵਿੱਤਰ ਇੱਕ ਨਗਰੀ ਹੈ, ਜਿਹਦੇ ਵਿੱਚ ਇਹ ਤਿੰਨ ਜਗ੍ਹਾ ਸਿਰਫ ਪੰਜਾਬ ਦੇ ਤਿੰਨ ਜਗ੍ਹਾ ਨਿਕਲਦੇ ਆ, ਅੰਬਾਲਾ, ਪਟਿਆਲਾ ਔਰ ਨਾਭਾ।
ਹੁਣ ਮੈਂ ਬੇਨਤੀ ਕਰਦਾ, ਜਗਦੀਸ਼ ਮੱਘਰ ਵੀ ਸਾਡੇ ਬੈਠੇ ਨੇ, ਉਹ ਵੀ ਮੰਚ ਤੇ ਆਉਣਗੇ, ਦੋ ਸ਼ਬਦ ਕਹਿਣਗੇ ਜਗਦੀਸ਼ ਮੱਘਰ ਜੀ।
ਨਾਭਾ ਸਭ ਤੋਂ ਵਧੀਆ ਜਿਹੜੀ ਹੈ ਝਾਕੀਆਂ ਔਰ ਜਿਹੜੀ ਹੈ ਇਹ ਸੰਸਥਾ ਸਭ ਤੋਂ ਵਧੀਆ ਪ੍ਰੋਗਰਾਮ ਨਾਭੇ ਦੇ ਵਿੱਚ ਉਹਦਾ ਪ੍ਰਮਾਤਮਾ ਨੂੰ ਮੈਂ ਜਦੋਂ ਸਦਾ ਲਈਏ ਇਸੇ ਤਰ੍ਹਾਂ ਹੀ ਹਰੇਕ ਸਾਲ ਇਹ ਸੰਸਥਾ ਵੱਲੋਂ ਝਾਕੀਆਂ ਨਿਕਲਦੀਆਂ ਰਹਿਣ, ਜ- ਇਹ ਦ- ਤਿਉਹਾਰ ਮਨਾਇਆ ਜਾਵੇ ਔਰ ਸਾਰੇ ਨਾਭਾ ਵਾਸੀਆਂ ਨੂੰ ਇਹਨਾਂ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ।
ਇਸ ਸੰਬੰਧ 'ਚ ਰੂਟ ਬਣਾਏ ਗਏ, ਪ੍ਰੋਪਰ ਪ੍ਰਬੰਧ ਜਿਹੜੇ ਆ police ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ।